ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਬਾਈ ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਅੱਜ ਆਪਾਂ ਕਰਨ ਲੱਗੇ ਆਂ ਬਈ ਆਪਣੇ ਕਬੂਤਰਾਂ ਦੀ ਡੀਵਾਰਮਿੰਗ, ਵੱਡੀਆਂ ਜੋੜੀਆਂ ਦੀ। ਸਾਰਿਆਂ ਨੂੰ ਲਾਵਾਂਗੇ ਦਵਾਈ ਬਈ, ਤੇ ਫਿਰ ਤੁਹਾਨੂੰ ਦਿਖਾਉਣੇ ਆ ਦਵਾਈ ਦਾ ਰਿਜ਼ਲਟ ਕੀ ਆਉਂਦਾ ਗਾ। ਲਾਉਣੇ ਆ। ਆ ਲੋ ਬਈ, ਚੱਕ ਲਿਆ ਆਪਾਂ ਪਹਿਲਾ Kabootar ਤੇ ਪਹਿਲੇ Kabootar ਨੂੰ ਲਾਉਣੇ ਆਪਾਂ ਦਵਾਈ। ਦਵਾਈ ਲਾਵਾਂਗੇ ਆਪਾਂ ਵੀਹ ਐਮ ਐਲ, ਤੇ ਜਿਹੜੀ ਦਵਾਈ ਆਪਾਂ ਲਾਉਣ ਲੱਗੇ ਹਾਂ ਬਈ ਉਹ ਹੈਗੀ ਆ ਡੋਂਟਰ ਪਲੱਸ। ਤੇ ਆਪਾਂ ਜ਼ਿਆਦਾਤਰ ਬਈ ਆਪਣੇ ਕਬੂਤਰਾਂ ਨੂੰ ਡੋਂਟਰ ਪਲੱਸ ਹੀ ਲਾਉਂਦੇ ਹਾਂ, ਕਿਉਂਕਿ ਉਹ ਤੋਂ ਪਹਿਲਾਂ ਆਪਾਂ ਇੱਕ ਅੱਧੀ ਦਵਾਈ ਵਿੱਚ ਦੀ ਹੋਰ ਟਰਾਈ ਕਰਕੇ ਦੇਖੀ ਸੀ ਤੇ ਆਪਾਂ ਨੂੰ ਉਹ ਦਵਾਈ ਦਾ ਰਿਜ਼ਲਟ ਬਈ ਬਹੁਤਾ ਵਧੀਆ ਨਹੀਂ ਮਿਲਿਆ। ਤਾਂ ਕਰਕੇ ਬਈ ਆਪਾਂ ਤਾਂ ਆਪਣੇ ਕਬੂਤਰਾਂ ਨੂੰ ਡੋਂਟਰ ਪਲੱਸ ਹੀ ਲਾਉਂਦੇ ਹਾਂ। ਤੇ ਦੋ ਕਬੂਤਰਾਂ ਨੂੰ ਲੱਗ ਗਈ ਦਵਾਈ ਤੇ ਤੀਜਾ Kabootar ਚੱਕ ਲਿਆ ਗੋਪੀ ਨੇ, ਤੇ ਆਕਾਸ਼ ਲਾਈ ਜਾਂਦਾ ਦਵਾਈ ਬਈ ਸਾਰੇ ਕਬੂਤਰਾਂ ਨੂੰ। ਤੇ ਤਿੰਨ ਕਬੂਤਰਾਂ ਨੂੰ ਲੱਗ ਗਈ ਦਵਾਈ ਆਪਣਿਆਂ ਨੂੰ, ਤੇ ਬਾਕੀ ਨੂੰ ਇੱਕ ਇੱਕ ਕਰਕੇ ਬਾਈ ਲਾਈ ਜਾਂਦੇ ਆ ਤੇ ਦਿਖਾਉਣੇ ਆ ਤੁਹਾਨੂੰ ਫਿਰ ਦਵਾਈ ਦਾ ਰਿਜ਼ਲਟ ਜਿਵੇਂ ਵੀ ਆਉਂਦਾ, ਸਾਰਿਆਂ ਨੂੰ ਦਿਖਾਉਣੇ ਆ ਅੱਗੇ ਫਿਰ। ਹਾਂ ਬਈ, ਕੁਛ ਕਬੂਤਰਾਂ ਨੂੰ ਲਾਤੀ ਦਵਾਈ ਤੇ ਚਾਰ Kabootar ਦਵਾਈ ਲਾ ਕੇ ਛੱਡ ਤੇ ਆਪਾਂ ਜਾਲ ਦੇ ਵਿੱਚ, ਤੇ ਬਾਕੀ ਕਬੂਤਰਾਂ ਨੂੰ ਲਾਈ ਜਾਂਦੇ ਹਾਂ ਆਪਾਂ ਇੱਕ ਇੱਕ ਕਰਕੇ ਦਵਾਈ ਤੇ ਦੇਖਦੇ ਹਾਂ ਫਿਰ। ਆਹ ਲੋ ਬਈ, ਇੱਕ Kabootar ਹੋਰ ਨੂੰ ਲਾਤੀ ਦਵਾਈ ਤੇ ਛੱਡਤਾ ਆਕਾਸ਼ ਹੋਰਾਂ ਨੇ ਉਹ ਵੀ ਜਾਲ 'ਚ। ਆ ਪੰਜ ਕਬੂਤਰਾਂ ਨੂੰ ਲੱਗ ਗਈ। ਲੋ ਵੀ ਅਗਲੇ Kabootar ਆ ਗਏ ਇੱਧਰ ਤੇ ਲਾਈ ਜਾਂਦੇ ਨੇ ਗੋਪੀ ਤੇ ਆਕਾਸ਼ ਇੱਕ ਇੱਕ ਕਰਕੇ ਸਾਰਿਆਂ ਨੂੰ ਲਗਾਤਾਰ। ਤੇ ਆਹ ਲੋ ਬਾਈ, ਇੱਕ ਗੋਪੀ ਨੇ Kabootar ਹੋਰ ਚੱਕ ਲਿਆ ਤੇ ਇਹਨੂੰ ਵੀ ਲਾਉਣੇ ਆ ਦਵਾਈ। ਲਾਈ ਜਾਂਦਾ ਆਕਾਸ਼ ਬਾਈ ਦਵਾਈ। ਆ ਲੋ ਬਾਈ, ਇਹਨੂੰ ਵੀ ਲਾਤੀ ਵੀਹ ਐਮ ਐਲ ਦਵਾਈ। ਲੋ ਬਈ, ਇੱਧਰ ਲੱਗ ਗਈ ਆ ਕਬੂਤਰਾਂ ਨੂੰ ਦਵਾਈ, ਲਗਭਗ ਸਾਰਿਆਂ ਨੂੰ ਹੀ ਲੱਗ ਗਈ ਬਾਈ। ਇੱਕ ਦੋ Kabootar ਰਹਿ ਗਏ ਖੁੱਡੇ ਦੇ ਵਿੱਚ ਤੇ ਉਹਨਾਂ ਨੂੰ ਵੀ ਆਕਾਸ਼ ਤੇ ਗੋਪੀ ਲਾਈ ਜਾਂਦੇ ਨੇ ਦਵਾਈ। ਆਹ ਨੇ ਆਪਣੇ ਵੱਡੇ Kabootar, ਬਸ ਆਹੀ Kabootar. ਲਓ ਬਈ, ਇੱਧਰ ਲਾ ਕੇ ਵੱਡੇ ਕਬੂਤਰਾਂ ਨੂੰ ਦਵਾਈ ਤੇ ਇਹਨਾਂ ਨੂੰ ਪਾਤਾ ਆਪਾਂ ਡੋਲੀ ਦੇ ਵਿੱਚ ਤੇ ਟਰੇ ਕਰਤੀ ਥੱਲੋਂ ਸਾਫ਼ ਧੋ ਕੇ, ਤਾਂ ਕਿ ਆਪਾਂ ਨੂੰ ਪਤਾ ਲੱਗ ਜੇ ਬਾਈ ਕਿੰਨੇ ਕੁ ਭਣੱਪ ਨਿਕਲਦੇ ਨੇ ਤੇ ਦਵਾਈ ਦਾ ਕੀ ਆਉਂਦਾ ਰਿਜ਼ਲਟ, ਉਹ ਤੁਹਾਨੂੰ ਦਿਖਾਉਣੇ ਆ ਅੱਗੇ। ਲਾ ਕੇ ਵੱਡੇ ਕਬੂਤਰਾਂ ਨੂੰ ਦਵਾਈ ਤੇ ਆਪਾਂ ਆ ਗਏ ਬਾਈ ਕਬੂਤਰੀਆਂ ਵਾਲੇ ਖੁੱਡੇ 'ਚ, ਤੇ ਹੁਣ ਲਾਉਣੇ ਆ ਵਨ ਬਾਏ ਵਨ ਆਪਾਂ ਕਬੂਤਰੀਆਂ ਨੂੰ ਦਵਾਈ। ਆ ਲਓ ਬਾਈ, ਪਹਿਲੀ ਕਬੂਤਰੀ ਗੋਪੀ ਨੇ ਚੱਕ ਲਈ ਇੱਧਰ ਤੇ ਆਕਾਸ਼ ਨੇ ਲਾਤੀ ਪਹਿਲੀ ਕਬੂਤਰੀ ਨੂੰ ਦਵਾਈ ਤੇ ਛੱਡਤੀ ਆਪਾਂ ਬਾਹਰ। ਉਦੋਂ ਪਹਿਲਾਂ ਇੱਕ ਕਬੂਤਰੀ ਹੋਰ ਆਪਣੀ ਬਾਹਰ ਨਿਕਲ ਗਈ, ਸੋ ਬਾਹਰ ਬੈਠੀ ਹੈ। ਲਾ ਕੇ ਵੱਡੀਆਂ ਕਬੂਤਰੀਆਂ ਨੂੰ ਦਵਾਈ ਤੇ ਛੱਡਤੀਆਂ ਆਪਾਂ ਜਾਲ ਦੇ ਵਿੱਚ। ਆਹ ਨੇਗੀਆਂ ਬਾਈ ਆਪਣੀਆਂ ਵੱਡੀਆਂ ਕਬੂਤਰੀਆਂ ਤੇ ਕੁਛ ਨੇ ਇਹਨਾਂ ਦੇ ਵਿੱਚ ਬੱਚੇ ਜਿਹੜੇ ਆਹ ਸੀਜ਼ਨ ਬਾਈ ਆਪਣੇ ਖਰਾਬ ਹੋ ਗਏ ਸੀ ਤੇ ਆਪਾਂ ਛੱਡੇ ਨਹੀਂ ਸੀ ਬਾਜੀਆਂ ਉਹ, ਤੇ ਉਹ ਵੀ ਇਹਨਾਂ ਦੇ ਵਿੱਚ ਹੀ ਨੇ, ਉਹਨਾਂ ਨੂੰ ਵੀ ਲਾਈ ਹੈ ਦਵਾਈ। ਲਾ ਕੇ ਵੱਡੀਆਂ ਕਬੂਤਰੀਆਂ ਨੂੰ ਦਵਾਈ ਤੇ ਆਹ ਵੀ ਪਾਤੀਆਂ ਆਪਾਂ ਡੋਲੀ ਦੇ ਵਿੱਚ ਤੇ ਇਹਨਾਂ ਦੀ ਵੀ ਕਰਤੀ ਟਰੇ ਸਾਫ਼, ਤੇ ਦੇਖਦੇ ਹਾਂ ਫਿਰ ਕਿੰਨੇ ਕੁ ਮੜੱਪ ਇਹ ਕੱਢਦੀਆਂ ਨੇ ਬਾਈ ਅੰਦਰੋਂ ਕੀੜੇ, ਤੇ ਦਿਖਾਉਣੇ ਆ ਤੁਹਾਨੂੰ ਅੱਗੇ।
ਦੋ ਕੁ ਘੰਟਿਆਂ ਬਾਅਦ ਵੀ ਇਹਨਾਂ ਦਾ ਕੀ ਰਿਜ਼ਲਟ ਆਉਂਦਾ ਦਵਾਈ ਦਾ ਤੇ ਕਿੰਨੇ ਕੁ ਮੜੱਪ ਇਹਨਾਂ ਦੇ ਅੰਦਰ ਨੇ, ਦਿਖਾਉਣੇ ਆ ਤੁਹਾਨੂੰ ਅੱਗੇ ਆਪ। ਦੇਖੋ ਬਾਈ, ਦਵਾਈ ਲਾਉਣ ਤੋਂ ਘੰਟਾ ਕੁ ਡੇਢ ਬਾਅਦ ਆਪਾਂ ਦਿਖਾਉਣੇ ਆ ਤੁਹਾਨੂੰ ਕਬੂਤਰ ਦਾ ਰਿਜ਼ਲਟ। ਇੱਧਰ ਦੇਖੋ ਬਾਈ, ਥੋੜ੍ਹੇ ਥੋੜ੍ਹੇ ਮੜੱਪ ਕਬੂਤਰਾਂ ਨੇ ਕੱਢੇ ਨੇ ਤੇ ਆਪਾਂ ਧੁੱਪੇ ਪਾਤੇ ਸੀ, ਤਾਂ ਕਰਕੇ ਗਰਮੀ ਬਾਹਲੀ ਆ ਬਾਈ। ਮੜੱਪ ਤਾਂ ਨਿਕਲੇ ਨੇ, ਪਰ ਮੜੱਪ ਨਾਲ ਦੀ ਨਾਲ ਹੀ ਸੁੱਕ ਗਏ ਟਰੇ ਦੇ ਵਿੱਚ। ਤੁਹਾਨੂੰ ਕੈਮਰੇ ਦੇ ਵਿੱਚ ਕਲੀਅਰ ਨਹੀਂ ਦਿਖਦੇ, ਪਰ ਕੱਢੇ ਨੇ ਮੜੱਪ। ਆਣਗੇ ਬਈ ਆਪਣੇ ਬੱਚੇ ਤੇ ਕੁਛ ਇਹਨਾਂ ਦੇ ਵਿੱਚ ਆਪਾਂ ਕਬੂਤਰੀਆਂ ਨੇ ਵੱਡੀਆਂ, ਤੇ ਇਹਨਾਂ ਦੇ ਦਿਖਾਉਣੇ ਆ ਤੁਹਾਨੂੰ ਮੜੱਪ ਬਈ ਕਿੰਨੇ ਕੱਢੇ ਨੇ। ਬਈ ਮੜੱਪ ਆ ਬੱਚਿਆਂ ਨੇ ਆਪਣੇ ਨੇ ਥੋੜ੍ਹੇ ਕੱਢੇ ਨੇ, ਕੋਈ ਕੋਈ ਮੜੱਪ ਕੱਢਿਆ ਕਿਸੇ ਕਿਸੇ ਬੱਚੇ ਨੇ, ਹੋ ਸਕਦਾ ਵੱਡੀ ਕਬੂਤਰੀ ਨੇ ਵੀ ਕੱਢਿਆ ਹੋਵੇ ਮੜੱਪ। ਬਾਈ ਇੱਧਰ ਆ ਗਈਆਂ ਆਪਣੀਆਂ ਵੱਡੀਆਂ ਕਬੂਤਰੀਆਂ ਤੇ ਦਿਖਾਉਣੇ ਆ ਤੁਹਾਨੂੰ ਕਬੂਤਰੀਆਂ ਨੇ ਬਈ ਕਿੰਨੇ ਕੁ ਕੱਢੇ ਨੇ ਮੜੱਪ। ਤੇ ਦੇਖੋ ਬਾਈ ਟਰੇ ਦੇ ਵਿੱਚ, ਇੱਧਰ ਦੇਖੋ ਬਾਈ, ਜ਼ੂਮ ਕਰਦੇ ਹਾਂ ਆਪਾਂ ਕੈਮਰੇ ਨੂੰ। ਦੇਖੋ ਬਈ ਆਹ ਪਏ ਨੇ ਮੜੱਪ ਤੇ ਕੁਛ ਮੜੱਪ ਬਾਈ ਸੁੱਕ ਗਏ, ਉਹ ਤੁਹਾਨੂੰ ਕਲੀਅਰ ਨਹੀਂ ਦਿਖਦੇ ਕਿਉਂਕਿ ਉਹ ਟਰੇ ਦੇ ਨਾਲ ਹੀ ਚਿਪ ਗਏ ਬਾਈ ਸੁੱਕ ਕੇ। ਤੇ ਜ਼ਿਆਦਾਤਰ ਬਾਈ ਵੱਡੇ ਜੋੜਿਆਂ ਨਹੀਂ ਆਪਣਿਆਂ ਨੇ ਮੜੱਪ ਕੱਢੇ ਨੇ, ਇਹਨਾਂ ਦੀ ਅੰਦਰ ਜ਼ਿਆਦਾ ਮੜੱਪ ਸੀ, ਬੱਚਿਆਂ ਵਾਲੇ ਨੇ ਤਾਂ ਘੱਟ ਹੀ ਕੱਢੇ ਨੇ ਬਾਈ ਮੜੱਪ। ਲਓ ਬਾਈ, ਟਾਈਮ ਹੋ ਗਿਆ ਛੇ ਦਾ ਤੇ ਕਬੂਤਰਾਂ ਨੂੰ ਪਾਤਾ ਆਪਾਂ ਦਾਣਾ ਪਾਣੀ ਤੇ ਕਬੂਤਰ ਪੀ ਜਾਂਦੇ ਨੇ ਪਾਣੀ ਤੇ ਕੁਛ ਕਬੂਤਰ ਖਾਈ ਜਾਂਦੇ ਨੇ ਆਪਣੇ ਦਾਣੇ। ਕਬੂਤਰੀਆਂ ਛੱਡਤੀਆਂ ਆਪਾਂ ਜਾਲ ਦੇ ਵਿੱਚ ਤੇ ਕਬੂਤਰ ਵੱਡੇ ਪਾਤੇ ਆਪਾਂ ਖੁੱਡੇ ਦੇ ਵਿੱਚ, ਉਹ ਖਾਈ ਜਾਂਦੇ ਨੇ ਦਾਣਾ ਪਾਣੀ ਉੱਧਰ। ਤੇ ਦਵਾਈ ਦਾ ਰਿਜ਼ਲਟ ਮਿਲਿਆ ਆਪਾਂ ਨੂੰ ਬਾਈ ਵਧੀਆ। ਤੇ ਆਹ ਸੀਗੀ ਅੱਜ ਦੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਹੋਈ ਬਾਈ ਤਾਂ ਵੀਡੀਓ ਕਰ ਲਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ 'ਚ ਅਗਲੇ ਟੌਪਿਕ ਤੇ।